ਲੈ ਬਈ, ਫੋਨ ਕਹਿੰਦਾ ਵੀ ਮੇਰਾ ਜਿਹੜਾ ਧੁੱਪ ਨਾ ਸਾਰਦਾ। ਹਾਂ ਨਾ, ਮੈਨੂੰ ਐਂ ਦੱਸ। ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਬਾਈ ਸਾਰਿਆਂ ਦਾ ਹੀ ਸਵਾਗਤ ਹੈ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਬਾਈ ਸਾਰਿਆਂ ਦੇ ਕਮਾਈਆਂ ਚੋਣ ਜੀ ਬਰਕਤਾਂ। ਤੇ ਬਾਕੀ ਬਾਈ ਤਹਿ ਦਿਲੋਂ ਧੰਨਵਾਦ ਹੈ ਵੀ ਜਿਹੜੇ ਪਰਿਵਾਰ ਨੂੰ ਸੇਧ ਦੇਣ ਵਾਲੇ Comment ਕਰਦੇ ਆ ਤੁਸੀਂ ਸਾਰੇ, ਤੇ ਬਾਕੀ ਵੀਡੀਓ ਨੂੰ ਬਹੁਤ ਪਿਆਰ ਕਰਦੇ ਆ। ਵੀ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਬਾਈ ਚੜ੍ਹਦੀਆਂ ਕਲਾਂ 'ਚ ਰੱਖੇ, ਮੇਰੀਆਂ ਭੈਣਾਂ ਨੂੰ ਵੀ, ਮੇਰੇ ਵੀਰਾਂ ਨੂੰ ਵੀ, ਦੇਸਾਂ ਵਿਦੇਸਾਂ 'ਚ ਜੋ ਆਪਣੇ ਪ੍ਰਦੇਸ਼ 'ਚ ਬੈਠੇ ਉਹਨਾਂ ਨੂੰ ਵੀ। ਤੇ ਬਾਕੀ ਬਾਈ ਲੋਹੜੀ ਦਾ ਤਿਉਹਾਰ ਆ ਰਿਹਾ ਨੇੜੇ, ਤੁਹਾਨੂੰ ਪਤਾ ਵੀ ਲੋਹੜੀ ਦੇ ਤਿਉਹਾਰ ਕਰਕੇ ਸੰਧਾਰਿਆਂ ਦਾ ਕੰਮ ਚੱਲ ਪੈਂਦਾ। ਤੇ ਬਾਕੀ ਆਪਣੇ ਘਰ ਦੀਆਂ ਦੋਹੇ ਰੌਣਕਾਂ ਪਰਮ ਤੇ ਜਸ਼ਨ ਗਏ ਵੇ ਆ ਸਕੂਲ। ਵੈਸੇ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਦਿਨ ਦੇ ਵਿੱਚ ਹਰਜੀਤ ਹੀ ਜ਼ਿਆਦਾ ਘਰ ਇਕੱਲੀ ਰਹਿੰਦੀ ਆ, ਪੰਮੂ ਰਾਹੀਂ ਚਲੇ ਜਾਂਦੇ ਆ ਦੋਹੇ ਜਾਣੇ ਸਕੂਲ। ਮੈਂ ਫਾਦਰ ਸਾਹਿਬ ਤੇ ਅਮਨ ਤੁਹਾਨੂੰ ਪਤਾ ਵੀ ਕੰਮ ਪਰ ਜਾਈ ਜਾਂਦੇ ਆ। ਚਲੋ ਪਾਪਾ ਜੀ ਤੁਹਾਨੂੰ ਪਤਾ ਵੀ ਉਮਰ ਵੀ ਕਾਫੀ ਆ, ਅਸੀਂ ਵੀ ਕਹਿੰਦੇ ਆ ਵੀ ਚਲੋ ਵੀ ਹੁਣ ਕੰਮ ਘੱਟ ਕਰਿਆ ਕਰੋ, ਪਰ ਫਿਰ ਤੁਸੀਂ ਬਲੌਗ ਦੇ ਵਿੱਚ ਦੇਖਦੇ ਰਹਿੰਦੇ ਆ, ਝੂਠ ਇਹਦੇ ਵਿੱਚ ਕੋਈ ਨਹੀਂ ਹੈਗਾ ਵੀ ਉਹ ਨਾਲ ਕੰਮ ਕਰਾਉਂਦੇ ਆ। ਜੇ ਰੋਕਦੇ ਆ ਤਾਂ ਉਹ ਕਹਿ ਦਿੰਦੇ ਆ ਵੀ ਹੁਣ ਵੀ ਪੁੱਤਰੋ ਮੈਂ ਆਪਣੇ ਕਮਾਈ ਖਾਤਰ ਕੰਮ ਨਹੀਂ ਕਰਦਾ, ਕਹਿੰਦਾ ਵੀ ਮੈਂ ਆਪਣੇ ਸਿਹਤ ਖਾਤਰ ਕੰਮ ਕਰਦਾ, ਵੀ ਮੈਨੂੰ ਰੋਕਿਓ ਨਾ। ਉਹ ਆਪਣੀ ਮਨ ਮਰਜ਼ੀ ਦਾ ਕੰਮ ਕਰੀ ਜਾਂਦੇ ਆ। ਤੇ ਬਾਕੀ ਚਲੋ ਚੱਲੀ ਜਾਂਦੇ ਜੀ। ਪਰਿਵਾਰ ਦੇ ਵਿੱਚ ਜਦੋਂ ਕਹਿੰਦੇ ਏਕਾ ਹੁੰਦਾ ਨਾ, ਫਿਰ ਸਾਰੀਆਂ ਚੀਜ਼ਾਂ ਹੀ ਜਿਹੜੀਆਂ ਰਿੱਧ ਸਿੱਧ ਹੋ ਜਾਂਦੀਆਂ। ਜਿਹਦੇ ਘਰ ਦਾਣੇ ਉਹਦੇ ਕਮਲੇ ਵੀ ਸਿਆਣੇ, ਸਿਆਣਿਆਂ ਨੇ ਕਿਹਾ ਤਾ। ਸੋ ਏਕਾ ਰੱਖੋ ਸਾਰੇ ਪਰਿਵਾਰਾਂ ਦੇ ਵਿੱਚ, ਖੁਸ਼ ਰਹੋ। ਤੇ ਬਾਕੀ ਅੱਜ ਜਾਣਾ ਜੀ ਅਸੀਂ ਰਜਵੰਤ ਭੈਣ ਕੋਲ। ਤੁਸੀਂ ਪਿਛਲੇ ਤਿੰਨ ਚਾਰ ਬਲੌਗਾਂ ਦੇ ਵਿੱਚ ਦੇਖਿਆ ਵੀ ਸਾਡੀ ਲਾਣੇਦਾਰਨੀ ਆ ਜਿਹੜੀ, ਉਹ ਤੇ ਹਰੇਕ ਵਾਰੀ ਯਾਦ ਆ ਜਾਂਦਾ ਹੈ। ਬਲੌਗ ਤੇ ਬਗੈਰ ਵੀ ਸਵੇਰ ਸ਼ਾਮ ਟੋਕੀ ਜਾਂਦੀ ਹੈ ਵੀ ਭੈਣਾਂ ਨੂੰ ਸੰਧਾਰਾ ਦੇਣਾ, ਉੱਧਰ ਭੂਆ ਜੀ ਕੋਲ ਵੀ ਜਾਣਾ। ਚਲੋ ਲੋਹੜੀ ਦੇ ਵੀ ਦਿਨ ਥੋੜ੍ਹੇ ਰਹਿ ਗਏ। ਤੇ ਬਾਕੀ ਜਾਣਾ ਜੀ ਅਸੀਂ ਦੋਹਾਂ ਨੇ। ਤੇ ਕੈਮਰਾਮੈਨ ਸਾਡੀ ਬਾਈ ਸਰਦਾਰਨੀ ਬਣੀ ਵੀ ਆ, ਲਾਣੇਦਾਰਨੀ ਜਿਹਨੂੰ ਮੈਂ ਕਹਿੰਦਾ, ਉਹਦੇ ਨਾਲ ਮਿਲਾਉਂਦਾ ਤੁਹਾਨੂੰ। ਇੱਧਰ ਮਿਲੋ ਜੀ ਬਾਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਏ ਹਾਏ ਹਾਏ ਹਾਏ, ਜਦੋਂ ਜਾਣਾ ਨਣਦ ਕੋਲ ਨੂੰ ਉਦੋਂ ਟੌਰ ਹੈ।
ਹਾਂਜੀ, ਕਦੇ ਕਦੇ ਹੀ ਮੌਕਾ ਮਿਲਦਾ ਜੀ, ਕਿੰਨੇ ਦਿਨ ਦੀ ਤੁਹਾਨੂੰ ਕਹਿੰਦੀ ਆ ਵੀ ਚਲੋ ਚਲੋ, ਬਸ ਥੋੜਾ ਅੱਜ ਟਾਈਮ ਲੱਗਿਆ ਹੈ ਜੀ।
ਜਦੋਂ
ਤਿੰਨ ਚਾਰ ਦਿਨ ਦੀ ਮੈਂ ਤਾਂ ਕਹਿਣ ਲੱਗੀ ਹੋਈ ਜੀ ਵੀ ਭੈਣ ਕੋਲ ਜਾਣਾ, ਸੰਧਾਰੇ ਆ ਕੇ ਲੋਹੜੀ ਦੇ।
ਮੈਨੂੰ ਐਂ ਦੇਖ ਲੈ, ਲੋਹੜੀ ਨੂੰ ਤਾਂ ਹਾਲੇ ਟਾਈਮ ਪਿਆ ਦੇ ਆਉਣਾ ਜਾ।
ਹਾਂਜੀ, ਫਿਰ ਮੇਰੀ ਮੰਮੀ ਰਾਂ ਨੇ ਵੀ ਆਉਣਾ ਜੀ ਉੱਧਰ, ਤੇ ਉਹ ਰੁਕੇ ਹੋਏ ਆ ਜੀ।
ਆਏ ਹਾਏ, ਆਪਣਾ ਹੋਇਆ ਵਾ।
ਹਾਂਜੀ
ਦੇਖ ਲੈ ਕਿਆ ਰੀਤ ਆਪਾਂ ਨੇ ਦੇ ਕੇ ਆਉਣਾ ਬਾਈ, ਸਾਡੇ ਕੋਲ ਵੀ ਸੰਧਾਰਾ ਆਉਣਾ, ਉਹਨਾਂ ਨਾਲ ਵੀ ਤੁਹਾਨੂੰ ਪਰਿਵਾਰ ਨਾਲ।
ਹਾਂਜੀ ਹਾਂਜੀ ਹਾਂਜੀ, ਜਿਹੜੀਆਂ ਆਇਆ ਵੀ ਮਿਲਵਰਤਨ ਹੋ ਜਾਂਦਾ, ਉਹ ਤਾਂ ਨਹੀਂ ਆਉਂਦੇ, ਕਹਿ ਦਿੰਦੇ ਠੰਡਾ ਠੰਡਾ, ਹੁਣ ਸਭ ਨੇ ਆ ਜਾਣਾ ਬਹਾਨੇ ਸਿਰ।
ਹਾਂ, ਇਹ ਗੱਲ ਪੱਕੀ ਹੈ ਨਾ।
ਹਾਂਜੀ, ਜਿਹੜੀ ਉਹ ਤਾਂ ਨਵੇਂ ਸਾਲ ਦੇ ਉਹ ਕਹਿੰਦੇ ਆ ਵੀ ਤੁਹਾਨੂੰ ਪਤਾ ਵੀ ਠੰਡ ਬਹੁਤ ਹੋਈ ਵੀ ਧੁੰਦ ਕਰਕੇ, ਫਿਰ ਮੈਂ ਰੋਕ ਦਿੱਤੇ ਜੀ ਵੀ ਸਿਆਣੇ ਆ, ਕਾਹਨੂੰ ਵੀ ਬਿਮਾਰ ਨਾ ਹੋ ਜਾਣ।
ਹੂੰ ਨਾ ਚਲੋ ਠੀਕ ਹੈ। ਭਾਈ ਬਾਈ ਦਾ ਡਿਊਟੀ ਕਰਦਾ, ਜੋਬ ਉਹਦੀ ਰਾਤ ਦੀ ਆ। ਇੱਕ ਭਾਈ ਕੈਨੇਡਾ 'ਚ ਗਿਆ ਵਾ ਇਹਦਾ, ਠੀਕ ਨਹੀਂ?
ਹਾਂਜੀ।
ਉਹ ਜਿਹੜਾ ਜੋਬ ਕਰਦਾ ਫਿਰ ਉਹਨੂੰ ਕਹਿੰਦੀ ਨਹੀਂ, ਤੰਗ ਨਹੀਂ ਕਰਦੀ। ਇਹਦੀ ਸਿਫਤ ਹੈ ਵੀ ਇਹ ਕਿਸੇ ਨੂੰ ਤੰਗ ਨਹੀਂ ਕਰਦੀ।
ਹਾਂਜੀ।
ਮੰਮੀ ਡੈਡੀ ਨੇ ਪੱਕਾ ਆਉਣਾ ਸੰਧਾਰਾ ਲੈ ਕੇ। ਫਿਰ ਇਹ ਕਹਿੰਦੀ ਵੀ ਠੰਡ ਹੈ। ਅਤੇ ਬਾਕੀ ਬਾਈ ਧੁੱਪ ਆ ਜਿਹੜੀ ਉਹ ਪੂਰੀ ਦਸਤਕ ਦੇ ਚੁੱਕੀ ਹੈ। ਦੇਖੋ ਸਾਰੇ ਧੁੱਪ ਦਾ ਆਨੰਦ ਪੂਰਾ ਮਾਣਦੇ ਆ। ਅਤੇ ਇੱਧਰ ਬਾਈ ਸਰਦਾਰ ਨੇ ਜਿਹੜਾ ਸਮਾਨ ਲੈ ਕੇ ਜਾਣਾ ਸਾਡਾ। ਹਰਜੀਤ, ਇਹਦੇ ਵਿੱਚ ਮੈਂ ਤੈਨੂੰ ਦੱਸਤਾ, ਤੈਂ ਮੈਨੂੰ ਉਹ ਕਿਹਾ ਤਾਂ ਸਮਾਨ ਜਿਹੜਾ ਜਿਹੜਾ ਇੱਕ ਤੇਰੀ ਗੱਚਕ ਰਹਿੰਦੀ ਹੈ।
ਹਾਂਜੀ, ਉਹ ਵੀ ਵੈਸੇ ਸਮਾਨ ਤੁਸੀਂ ਘੱਟ ਲੈ ਆਏ ਜੀ, ਬਿਸਕੁਟ ਹੋਰ ਲਿਆਉਣੇ ਤੇ।
ਅੱਛਾ, ਜਾਣੇ
ਹਾਂਜੀ, ਘੱਟ ਲੱਗਦਾ ਸਮਾਨ ਥੋੜ੍ਹਾ ਜਿਹਾ। ਆਹ ਪਕੌੜੇ ਤਾਂ ਠੀਕ ਲਿਆਏ, ਚੱਲ ਗਰਮ ਗਰਮ।
ਨਹੀਂ ਜਾਣੀ ਤੇਰੇ ਸਮਾਨ ਮੇਰਾ ਪਸੰਦ ਨਹੀਂ ਲਿਆਂਦਾ ਵਾ।
ਹਾਂਜੀ, ਨਹੀਂ ਪਸੰਦ ਤਾਂ ਹੈਗਾ, ਥੋੜ੍ਹਾ ਜਿਹਾ ਘੱਟ ਕੁਆਂਟੀਟੀ ਆ।
ਹੂੰ
ਜਣੇ ਬਿਸਕੁਟ ਹੋਰ ਲੈਣੇ ਆ ਜੀ, ਬਿਸਕੁਟ ਘੱਟ ਆ।
ਚੱਲ ਫਿਰ ਤੇ ਹਲ ਤੈਨੂੰ ਗੱਲ ਆ।
ਹਾਂਜੀ, ਇਹ ਤਾਂ ਵੀ ਸਰਦੀ 'ਚ ਚੱਲੀ ਹੋ ਜਾਂਦੇ ਚਾਹ ਨਾਲ ਸਵੇਰ ਸ਼ਾਮ।
ਹੂੰ
ਹਾਂਜੀ, ਇਹ ਮੂੰਗਫਲੀ ਤਾਂ ਫਿਰ ਹਰੇਕ ਹੀ ਆਪਣੇ ਘਰ ਨੂੰ ਲਿਆਉਂਦੇ ਮੱਥਾ ਟੇਕਣ ਨੂੰ।
ਲੈ ਫੜ ਫਿਰ ਆਪਣਾ।
Thank you ਜੀ।
ਹੁਣ ਮੈਨੂੰ ਨਾ ਕਹੀਂ, ਹੁਣ ਤੈਂ ਆਪਣਾ ਦੁਕਾਨ ਪਰ ਤੇ ਸਮਾਨ ਖਰੀਦਣਾ।
ਠੀਕ ਹੈ ਜੀ, ਠੀਕ ਹੈ।
ਮੇਰੇ ਕਹਿੰਦੇ ਵੱਧ, ਮੇਰੇ ਕਹਿੰਦੇ ਘੱਟ।
ਠੀਕ ਹੈ ਜੀ। ਨਹੀਂ ਨਾ ਵੀ ਧੀਆਂ ਵੱਲ ਤੇ ਕਹਿੰਦੇ ਹੱਥ ਨਹੀਂ ਘੁੱਟਣਾ ਚਾਹੀਦਾ, ਵੀ ਜਿੰਨਾ ਦਊਂਗੇ ਓਨਾ ਰੱਬ ਜ਼ਿਆਦਾ ਫਲ ਦਿੰਦਾ ਫਿਰ।
ਹੂੰ ਅੱਛਾ, ਕੋਈ ਨਹੀਂ, ਤੇਰੇ ਇਹ ਪੈਰੇ ਭਰੇ ਦੰਦੇ ਆ ਫਿਰ ਅੱਜ ਉਹ ਠੀਕਰੀ ਪਹਿਰਾ।
ਹਾਂਜੀ।
ਤੂੰ ਆਪਣਾ ਸਮਾਨ ਲਈ, ਮੈਂ ਖੜਨਾ ਬਾਹਰ, ਤੈਨੂੰ ਕੁਛ ਨਹੀਂ ਕਹਿਣਾ।
ਠੀਕ ਹੈ ਜੀ।
ਬਾਈ ਆਹ ਦੇਖੋ ਜਿਹੜਾ ਮੈਂ ਸਮਾਨ ਲਿਆ, ਇਹ ਕਹਿੰਦੀ ਵੀ ਮੇਰੇ ਪਸੰਦ ਨਹੀਂ। ਠੀਕ ਆ, ਚਲੋ ਇਹਦੀ ਆਪਣੀ ਸੋਚ ਆ, ਇਹਦੇ ਆਪਣੀ ਸੋਚ ਨਾਲ ਚੱਲੂਗੀ।
ਨਹੀਂ ਪਸੰਦ ਤਾਂ ਠੀਕ ਹੈ ਜੀ, ਮੈਂ ਉੱਦਾਂ ਨਹੀਂ ਕਹਿੰਦੀ, ਮੈਂ ਕਹਿੰਦੀ ਵੀ ਥੋੜ੍ਹੇ ਜਿਹੇ ਬਿਸਕੁਟ ਹੋਰ ਲੈਣੇ ਤੇ ਜੀ।
ਮੇਰੀ ਸੁਣ ਲੈ ਗੱਲ, ਕਦੇ ਆਪਣੀ ਮੰਮੀ ਨੂੰ ਤਾਂ ਨਹੀਂ ਕਹਿ ਤਾ ਵੀ ਇੰਨਾ ਸਮਾਨ ਲਿਆਇਓ?
ਹਾਂਜੀ।
ਉਹਨੇ ਉਹਨਾਂ ਨੂੰ ਰੋਕਦੀ ਕਹਿ ਦੇ, ਠੀਕ ਆ।
ਨਹੀਂ ਜੀ ਨਹੀਂ। ਨਹੀਂ, ਉਹ ਤਾਂ ਮੈਂ ਰੋਕੇ ਹੋਏ ਆ ਜੀ, ਗਈ ਦਿਨ ਤੇ ਉਹ ਤਾਂ ਨਵੇਂ ਸਾਲ ਦੇ ਹੀ ਕਹਿੰਦੇ ਵੀ ਆਉਣਾ ਸੀ।
ਨਹੀਂ ਸਮਾਨ ਵੀ ਘੱਟ ਕਹਿਣਾ ਉਹਨੂੰ, ਐਂ ਕਹਦੇ ਕਿ ਪਾਪਾ ਜੀ ਬਸ ਤੁਸੀਂ ਆ ਕੇ ਮਿਲ ਜਾਓ, ਠੀਕ ਨਹੀਂ?
ਠੀਕ ਹੈ ਜੀ।
ਪਰ ਹਟਣਾ ਤਾਂ ਉਹਨਾਂ ਨੇ ਹੈ ਨਹੀਂ, ਠੀਕ ਨਹੀਂ? ਚੱਲ ਫਿਰ ਚੱਕ ਪਾ ਲਈ ਲਈ ਜਿਹੜਾ ਸਮਾਨ ਲੈਣਾ, ਖੁਸ਼ ਹੋ ਕੇ ਹੱਸ ਕੇ ਦਿਖਾ ਕੇ ਗੱਲਾਂ ਦਿਖਾਈ, ਹੱਸ ਕੇ ਮਾੜੀ ਜੀ। ਹਾਂ, ਇਕਣਾ ਖੁਸ਼ ਰਹੇ ਕਰ ਸਮਾਨ ਤਾਂ ਤੈਨੂੰ ਹੈਂ।
ਨਾ ਖੁਸ਼ੇ ਰਹਿੰਦੀ ਹਾਂ ਜੀ ਮੈਂ ਤਾਂ, ਖੁਸ਼ੇ ਰਹਿੰਦੀ ਹਾਂ ਜੀ ਮੈਂ ਤਾਂ।
ਅੱਛਾ, ਖੁਸ਼ ਰਹਿੰਦੀ ਹੈ ਫਿਰ ਤਾਂ ਤੇਰਾ ਧੰਨਵਾਦ ਸਰਦਾਰ। ਫਿਰ ਦੂਆ ਝੋਲਾ ਵੀ ਚੱਕ ਲੈ ਇੱਕ ਹੁਣ। ਹੂੰ ਕਿਆ ਕਹਿੰਦੇ ਦੂਆ?
ਹਾਂਜੀ, ਬਸ ਉਹ ਤਾਂ ਹੱਥ 'ਚ ਫੜ ਹੋ ਜਾਣਾ ਜੀ ਫਿਰ।
ਨਹੀਂ, ਝੋਲੇ 'ਚ ਪਾ ਲੈ ਫਿਰ, ਕਾਹਨੂੰ ਹੱਥ ਵਾਲਾ।
ਆਹ ਪਕੌੜੇ ਫਿਰ ਉੱਪਰ ਰੱਖਿਓ ਜੀ ਗਰਮ।
ਹਾਂ, ਆ ਲਓ ਬਾਈ, ਇਹ ਬਹੁਤ ਆਈਟਮਾਂ ਨੇ ਜਿਹੜੀਆਂ ਜਿਹੜੀਆਂ ਚੀਜ਼ਾਂ ਮੰਗਾਈਆਂ ਉਹ ਮੈਂ ਲਿਆਇਆ। ਸਮੋਸੇ ਨਹੀਂ ਅੱਜ ਇਹਨੇ ਮੰਗਾਏ। ਚੱਲ
ਫਿਰ ਚਾਹ ਚਾਹ ਨਾਲ ਕਦੇ ਕਦੇ ਜੀ ਬਦਲਣੀ ਚਾਹੀਦੀ ਚੀਜ਼, ਵੀ ਨਹੀਂ ਅੱਗੇ ਹਮੇਸ਼ਾ ਹੀ ਸਮੋਸੇ ਲੈ ਕੇ ਜਾਂਦੇ ਜੀ, ਅੱਜ ਫਿਰ ਮੈਂ ਗੋਭੀ ਦੇ ਪਕੌੜੇ ਲੈ ਕੇ ਚੱਲੇ ਹਾਂ।
ਚੱਲ ਫਿਰ, ਚੱਲ ਚੱਲ ਚੱਲ, ਆ ਲੈ ਫੜ ਲੈ ਹੁਣ ਮੈਂ ਤੇ ਆਪਣੇ ਪੈਸੇ ਉੱਥੇ ਫੜ ਲਈ।
ਬਸ ਤੁਸੀਂ ਨਾਲੇ ਆ ਜੀ ਮੇਰੇ, ਮੈਂ ਉੱਥੇ ਹੀ ਲੈ ਲੈਣੇ ਜੀ।
ਮੈਂ ਵੀਰੇ ਮੈਂ ਦੁਕਾਨ 'ਚ ਨਹੀਂ ਵੜਨਾ ਹੁਣ, ਤੈਨੂੰ ਦੱਸਤਾ।
ਨਹੀਂ ਵਾੜਨੇ ਆ ਦੁਕਾਨ 'ਚ।
ਨਾ ਨਾ ਤਾਂ ਟੋਕ ਲਾਈ ਆ ਮੈਨੂੰ, ਠੀਕ ਆ। ਹੁਣ ਤੂੰ ਆਪਣਾ ਸਮਾਨ, ਹੁਣ ਸਾਰੇ ਸਮਾਨ ਤਾਂ ਹੀ ਖਰੀਦਣੇ ਆ।
ਠੀਕ ਹੈ ਜੀ।
ਮੋਟਰਸਾਈਕਲ 'ਪਰ ਬਹਿ ਕੇ ਜਾਣਾ, ਮੈਂ ਡਰਾਈਵਰ ਆ ਗੱਡੀ ਦਾ, ਠੀਕ ਆ। ਸਮਾਨ ਤਾਂ ਹੀ ਖਰੀਦਣਾ, ਤੈਨੂੰ ਦੱਸਤਾ। ਚੱਕ ਲਿਆ ਝੋਲਾ ਆਪਣਾ। ਲੋ ਬਾਈ, ਬਾਕੀ ਜਸ਼ਨ ਬਾਈ ਦੋ ਦਿਨ ਤੇ ਆ ਗਈ, ਬੂਟੇ 'ਚ ਪਾਣੀ ਤਾਂ ਉਹਨੇ ਪਾਇਆ ਨਹੀਂ। ਆਹ ਗੱਡੀ ਬਾਈ ਆਪਣੀ ਤਿਆਰ ਖੜ੍ਹੀ ਹੈ, ਕਿਉਂਕਿ ਭੈਣ ਕੋਲ ਨੇੜੇ ਹੀ ਜਾਣਾ, ਸੋ ਇਸ ਕਰਕੇ ਨੇੜੇ ਮੋਟਰਸਾਈਕਲ ਵਰਤੀ ਜਾਂਦੇ ਆ। ਦਸ ਮਿੰਟ ਲੱਗਦੇ। ਅਤੇ ਆਹ ਜਸ਼ਨ ਨੇ ਬਾਈ ਬੂਟਿਆਂ 'ਚ ਆਪਣੀ ਪਾਣੀ ਆ ਕੇ ਪਾਇਆ ਨਹੀਂ, ਕਿਉਂਕਿ ਇੱਕ ਗੇਲਾਂ ਪੈ ਲਿਆ। ਆਹ ਬੂਟਾ ਬਾਈ ਮੈਨੂੰ ਬਹੁਤ ਪਿਆਰਾ ਲੱਗਦਾ ਹੈ। ਇਹਦੇ ਬੁੱਲ ਫੁੱਲ ਆ ਜਿਹੜੇ ਰਾਤ ਨੂੰ ਖਿੜਦੇ, ਰਾਤ ਦੀ ਰਾਣੀ ਬੂਟਾ। ਸੋ ਇੱਕਣੇ ਬਾਈ ਸੁੱਕੀ ਜਾਂਦੇ ਉੱਧਰ ਬੂਟੇ। ਬਾਕੀ ਟਰੈਕਟਰ ਅੱਜ ਪੰਜ ਦਿਨ ਹੋ ਗਏ ਜਸਵੀਰ ਬਾਈ ਕੰਨੀ ਵਾ, ਕੋਈ ਜਵਾਬ ਨਹੀਂ ਵੀਰੋ। ਤੁਹਾਨੂੰ ਪਤਾ ਵੀ ਸਾਡਾ ਪਰਿਵਾਰ ਇੱਕ ਹੈ, ਵੀ ਮੇਰੀ ਇਹ ਸੋਚ ਆ ਵੀ ਜੇ ਚੀਜ਼ ਚੱਲੂਗੀ ਤਾਂ ਉਹ ਵਧੀਆ ਰਹੂਗੀ। ਜੇ ਹੁਣ ਆਹ ਗੱਡੀ ਹੈ, ਜੇ ਅਸੀਂ ਇਹਨੂੰ ਲੁਕੋ ਕੇ ਹੀ ਰੱਖੇ, ਖੜ੍ਹਾ ਕੇ ਰੱਖੀਏ, ਤਾਂ ਇਹਨੇ ਖੜ੍ਹੀ ਨਹੀਂ ਖਰਾਬ ਹੋ ਜਾਣਾ। ਸੋ ਇੱਕ ਵਾਰੀ ਟਰੈਕਟਰ ਜਿਹੜਾ ਮਰਜ਼ੀ ਬਾਈ ਲੈ ਕੇ ਜਾਈ ਜਾਵੇ। ਪੰਜ ਛੇ ਦਿਨ ਹੋ ਗਏ ਜਸਵੀਰ ਬਾਈ ਕੰਨੀ ਆ। ਹਾਂ ਵੀ ਸਰਦਾਰਨੀਏ, ਆ ਜਾ ਆ ਜਾ। ਮੈਨੂੰ ਲੱਗਦਾ ਤੈਨੂੰ ਝੋਲਾ ਨਹੀਂ ਲੱਭਿਆ ਹਲੇ।
ਮੈਂ ਝੋਲੇ ਤਾਂ ਮੈਂ ਹੇਠਾਂ ਰੱਖੇ ਉੱਥੇ, ਮੈਂ ਤਾਂ ਇਸ ਲਾਈਟਾਂ ਲੂਟਾਂ ਬੰਦ ਕਰਨ ਗਈ ਸੀ।
ਧੰਨਵਾਦ ਤੇਰਾ ਜੇ ਤੂੰ ਇੰਨਾ ਸੋਚਦੀ ਆ ਵੀ ਬਿੱਲ ਘੱਟ ਆ ਜਾਵੇ।
ਹਾਂਜੀ, ਬੱਚਤ ਕਰਨੀ ਚਾਹੀਦੀ ਬਿਜਲੀ ਦੀ।
ਹੈਂ, ਕਾਹਦੀ?
ਬਿਜਲੀ ਦੀ ਤਾਂ ਬੱਚਤ ਕਰਨੀ ਚਾਹੀਦੀ ਹੈ ਜੀ।
ਅੱਛਾ ਠੀਕ ਆ।
ਵੀ ਵੇਸਟ ਹੋਣੀ ਨਹੀਂ।
ਲੋ ਬਾਈ, ਇੱਧਰ ਜਿੰਦੇ ਵੀ ਲਾ ਛੱਡੇ ਤੇ ਘਰ ਹੁਣ ਵੀ ਕੋਈ ਨਹੀਂ, ਅਮਨ ਵੀ ਨਹੀਂ।
ਅਮਨ ਆ ਰਿਹਾ ਜੀ, ਮੈਂ ਕਰਤਾ ਫੋਨ।
ਹੈਂ,
ਅਮਨ ਆ ਰਿਹਾ, ਕਰਤਾ ਤਾਂ ਮੈਂ।
ਕਰਤਾ?
ਹਾਂਜੀ।
ਚੱਲ ਫਿਰ ਤਾਂ ਠੀਕ ਆ ਤੇਰਾ, ਧੰਨਵਾਦ ਆ। ਲਓ ਭਾਈ, ਆਪਾਂ ਆਪਣਾ ਚੱਕੀਏ ਇੱਕ ਝੋਲਾ, ਇੱਕ ਉਹਨੇ ਲੈ ਕੇ ਆ ਜਾਣਾ ਆਪਣਾ। ਆਹ ਚੱਕ ਲੂਗੀ ਉਹ। ਇੱਕ ਬਾਈ ਆਹ ਕਵਰ ਫੋਨ ਦਾ ਖੋਲ੍ਹਣਾ ਪੈਂਦਾ, ਇਹਦੀ ਵੀ ਦੱਦ ਜੀ ਵੱਢਣੀ ਹੈ। ਜਦੋਂ ਕਵਰ ਪਾਉਂਦਾ ਨਾ, ਮੈਨੂੰ ਫੋਨ ਬਹੁਤ ਤੰਗ ਕਰਦਾ। ਲਓ ਬਾਈ, ਆਪਾਂ ਆਪਣਾ ਝੋਲਾ ਚੱਕੀਏ, ਇਹ ਚੱਕੂਗੀ। ਹਾਂ ਬਈ, ਆ ਜਾ, ਆ ਚੱਕ ਸਮਾਨ ਆਪਣਾ, ਆ ਜਾ, ਲੈ ਫੜਾ ਦੇ ਝੋਲਾ ਵੀ ਮੈਨੂੰ। ਲੈ ਹਰਜੀਤ ਬਈ, ਆਹ ਝੋਲੇ ਆ ਜਿਹੜੇ ਮੇਰੇ ਦਾਜ ਦੇ ਆ, ਕਹਿੰਦੇ ਭਾਈ ਆ ਦੇਖੋ ਸਾਂਭ ਕੇ ਰੱਖੇ ਵੇ ਐਂ ਤਾਂ। ਆ ਬਾਈ ਝੋਲੇ ਮੇਰੇ ਦਾਜ ਦੇ ਆ, ਸਰਦਾਰਨੀ ਨੇ ਆਪ ਕੱਢੇ ਵੇ ਆ, ਆਪ ਕੱਢੇ ਵੇ ਨਾ ਝੋਲੇ ਇਹ।
ਹਾਂਜੀ।
ਹੈਂ,
ਹਾਂਜੀ, ਆਵੇ ਬਣਾਏ ਤੇ।
ਦੇਖ ਲੈ ਕਿਆ ਸਿਸਟਮ ਹੈ ਨਾ ਬਣਾ,
ਹਾਂਜੀ, ਪਰ ਉਹ ਟਾਈਮ ਪਤਾ ਨਹੀਂ ਤਾਂ ਵੀ ਕਿਸ ਤਰ੍ਹਾਂ ਵਰਤਣੇ ਆ, ਹੁਣ ਪਤਾ ਲੱਗਦਾ ਯਾਰ ਇਹ ਕਿਤਨੇ ਝੋਲਾ ਲੈ ਹੁੰਦਾ।
ਹੈ ਨਾ ਕਿਆ ਤੀ ਬਾਈ ਦੇਖ।
ਹਾਂਜੀ, ਵੈਸੇ ਵਧੀਆ ਲਿਫਾਫੇ ਲੂਫੇ ਨਾਲ ਤੇ ਦੂਸਰੇ ਨਾਲ ਤੇ ਵੀ ਜਿਸ ਤਰ੍ਹਾਂ ਮੋਟਰਸਾਈਕਲ ਪਾਰਕਿੰਗ ਤੇ।
ਹੂੰ ਨਹੀਂ, ਦੇਖ ਲਾ ਹੁਣ ਕਿਆ ਸਿਸਟਮ ਹੈ, ਦੇਖ ਲੈ ਵੀ ਐਨ ਡਿਜ਼ਾਈਨ ਜਿਹਾ ਪਾਇਆ ਵਾ, ਟਾਈਮ ਤਾਂ ਲੱਗਿਆ ਹੋਣਾ ਆਖਿਰਕਾਰ ਨੂੰ।
ਹਾਂਜੀ, ਟਾਈਮ ਤਾਂ ਲੱਗਦਾ ਤਾ ਜੀ।
ਹੂੰ
ਜਣਿਆ ਮੈਂ ਸਿੱਖ ਲਈ ਤੀ, ਬਾਕੀ ਬਣਾਏ ਤਾਂ ਫਿਰ ਮੰਮੀ ਨਾਲ ਨਹੀਂ ਤੇ।
ਅੱਛਾ, ਗ੍ਰੇਟ ਮੰਮੀ ਰਾਂ ਦਾ ਇਹ ਹੈ।
ਹਾਂਜੀ।
ਲੈ ਭਾਈ ਅਲੱਗ ਅਲੱਗ ਆ ਇਹ। ਚੱਲ ਫਿਰ ਚੱਲ ਚੱਲ ਛੇਤੀ ਕਰ ਹੁਣ। ਆਹ ਦੇਖੋ ਅਲੱਗ ਅਲੱਗ ਬੂਟੀਆਂ ਹੀ ਵਾਲੇ ਆ ਬਾਈ। ਚੰਗ ਚਾਬੀ ਚੱਕ ਝੋਲੇ ਮੈਨੂੰ ਦੇ, ਮੈਂ ਬੰਨਾ ਮੋਟਰਸਾਈਕਲ ਪਰ। ਆਇਆ ਚਲੋ ਬਾਈ ਚੱਲਦੇ ਆ ਭੈਣ ਕੋਲ, ਮਿਲਦੇ ਫਿਰ ਜਾ ਕੇ। ਉਹ ਬਾਈ ਪਹੁੰਚ ਗਏ ਭੈਣ ਦੇ ਘਰ। ਹਾਂ ਤੂੰ ਕਿਆ ਦੇਖਦੀ ਆ?
ਅਮਰੂਦ ਦੇਖਣ ਲੱਗ ਗਈ ਤੀ ਜੀ।
ਆਹ ਦੇਖੋ ਬਾਈ ਅਮਰੂਦ ਗੇਟ। ਹਰਜੀਤ ਅਮਰੂਦ ਨੂੰ ਅਮਰੂਦ ਤਾਂ ਬਹੁਤ ਲੱਗਦੇ ਆ। ਦੇਖ ਇਹਨਾਂ ਨੇ ਵੀ ਬਾਈ ਗੇਟ ਦੇ ਮੂਹਰੇ ਸਾਡੇ ਵਾਲਾ ਕੰਮ ਹੈ, ਇਹ ਵੀ ਸ਼ੌਕੀਨ ਹੈ। ਆਹ ਚੀਕੂਆਂ ਦਾ ਬੂਟਾ ਠੀਕ ਆ। ਆਹ ਗੋਲ ਮਿਰਚ ਦੇਖੋ ਜਿਹੜੀ ਗੋਲ ਮਿਰਚ ਹੁੰਦੀ ਹਰਜੀਤ,
ਇਹ ਤਾਂ ਇੱਕੇ ਪੈਂਦੀ ਸਬਜ਼ੀ 'ਚ।
ਇੱਕ ਤਾਂ ਪੈਂਦੀ ਆ। ਅਮਰੂਦ ਬਹੁਤ ਲੱਗਦੇ ਪੱਕੇ ਅਮਰੂਦ ਉੱਪਰ ਬਾਈ ਬਹੁਤ ਲੱਗੇ ਹੋਏ।
ਹਾਂਜੀ ਜ਼ਰੂਰ।
ਤਾਂ ਹੀ ਤੇਰੇ ਨਾਲ ਚੱਲ ਚੱਲ ਹੁਣ ਆਪਾਂ ਨੇ ਅਮਰੂਦ ਨਹੀਂ ਦੇਖਣਾ ਇਹ।
ਨਾ ਮੈਂ ਦੇਖਣ ਲੱਗ ਗਿਆ ਮਿਰਚਾਂ ਵੀ ਆ ਵੀ ਲਾਲ ਲਾਲ ਲੱਗੀਆਂ ਹੋਈਆਂ।
ਉਹ ਦੂਈਆਂ ਸਭ ਕੁਝ ਲਾਇਆ ਬਾਈ। ਚੱਲ ਸਰਕਾਰੂ ਉਹ ਨਰਸਰੀ ਹੈ। ਖੋਲ ਕੁੰਡਾ। ਲੈ ਭਾਈ ਗੇਟ ਦੇ ਮੂਹਰੇ ਪਹੁੰਚ ਗਏ। ਲੈ ਭਾਈ ਫੋਨ ਕਹਿੰਦਾ ਵੀ ਮੇਰਾ ਜਿਹੜਾ ਧੁੱਪ ਨਾ ਸਾਰਦਾ।
ਦੇਖਦੇ।
ਹਾਂ ਨਾ ਮੈਨੂੰ ਐਂ ਦੱਸ, ਬਾਹਰ ਬੋਲਦਾ ਦੇਖ ਲਿਆ ਹੈਂ।
ਹਾਂ, ਧੁੱਪਾਂ 'ਚ ਬੈਠੇ ਤੇ ਅਸੀਂ ਅਸੀਂ ਤਾਂ ਧੁੱਪ ਨਿਕਲੀ ਅੱਜ।
ਚਲੋ ਰੋਜ਼ ਆਈ ਜਾਂਦਾ ਇੱਧਰ। ਮਿਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਦੇ ਸਤਿ ਸ਼੍ਰੀ ਅਕਾਲ ਜੀ।
ਲੈ ਬਈ ਹਾਂ ਬਈ
ਹਾਂ ਠੀਕ ਹੈ, ਤੁਸੀਂ ਦੱਸੋ।
ਲੋ ਬਾਈ, ਇਹਨੇ ਵੀ ਆਪਣੇ ਹੱਥ ਪਰ ਵਜਾਈ ਵੀ ਸੱਟ। ਇਹ ਵੀ ਕਹਿੰਦੇ ਵੀ ਹੈਂ ਨਹੀਂ ਡੰਡ ਕਿ ਕਦ ਖੁੱਲਣੇ ਹੁਣ ਟਾਂਕੇ
ਮੈਂ ਤਾਂ ਬਹੁਤ ਦਰਦ ਕਰਦੀ ਹੋਣੀ।
ਦਿਖਾ ਕੇ ਆਉਂਗੇ ਹੁਣ, ਜਾਉਂਗੇ ਪਰਮਾਰ ਦੇ ਜਾ ਕੇ ਆਉਂਗੇ।
ਹੈਂ? ਹੁਣ ਤਾਂ ਇਹਨੂੰ ਨੰਗਾ ਰੱਖ ਲੈਂਦੀ ਕਿ ਸੱਟ ਵੱਜਣ ਤੇ ਕਰਿਆ ਵਾ।
ਉਹ ਵੈਸੇ ਵੀ ਸੱਟ ਨਾ ਲੱਗ ਜਾਵੇ, ਕੁਛ ਵੱਜੇ ਨਾ ਉੱਥੇ ਤਾਂ।
ਲੋ ਬਾਈ ਇਹਨੇ ਚਿੱਲੀ ਕਟਰ ਮਸ਼ੀਨ ਦਾ ਜਿਹੜਾ ਹੁੰਦਾ ਕਾਹਦਾ ਉਹ ਚੋਪਰ ਦਾ ਬਾਈ ਚਿੱਲੀ ਕਟਰ ਚਾਹ ਦਾ ਗਲਾਸ ਚੱਕਣ ਲੱਗੀ ਤੀ ਵੀ ਇੱਥੇ ਮਰਾ ਲਿਆ।
ਚੋਪਰ ਦਾ।
ਇੱਥੇ ਦੋ ਟਾਂਕੇ ਲੱਗੇ ਤੇ ਕਿ ਦੋ ਤਿੰਨ?
ਤਿੰਨ।
ਵੈਸੇ ਮੈਂ ਬੰਤ ਸੱਚੀ ਦੱਸਾਂ ਤੈਨੂੰ, ਮੈਂ ਤਾਂ ਬਾਹਰ ਨਿਕਲ ਗਿਆ ਤਾਂ ਮੇਰੇ ਤੇ ਦੇਖ ਨਹੀਂ ਤਾਂ ਹੁੰਦਾ ਹੈਗਾ, ਹੱਥ ਖੁੱਲਿਆ ਜਾ।
ਹੂੰ।
ਮੈਂ ਬਾਈ ਡਰ ਗਿਆ। ਆਹ ਹੱਥ ਦਾ ਹਾਲ ਦੇਖ ਲਓ, ਕੰਮ ਹੀ ਆ ਬਈ ਆ ਦੇ ਹੈਂ।
ਨਾ ਧੋਣ ਕਰਕੇ, ਨਾ ਧੋਣ ਕਰਕੇ ਕਿੱਦਾਂ ਦਾ ਹੋ ਗਿਆ।
ਹੂੰ ਚੱਲ ਕੋਈ ਨਹੀਂ, ਖੁਸ਼ ਰਹਿ।
ਹੂੰ।
ਚੱਕ ਹੁਣ ਆਹ ਤੇ ਇੱਧਰ। ਹਾਂ ਵੀ ਸਰਦਾਰ ਨਹੀਂ ਹੁਣ ਠੀਕ ਹੈ?
ਹਾਂਜੀ ਠੀਕ ਹੈ ਜੀ, ਭੈਣ ਕੋਲ ਆ ਗਈ ਹੁਣ।
ਦੇਖ ਹੈਂ
ਠੀਕ ਹੈ, ਹੁਣ ਭੈਣ ਕੋਲ ਆ ਗਈ।
ਭੈਣ ਕੋਲ ਆ ਗਈ। ਦੇਖ ਲਾ ਉਰੀ ਕਰਾ ਕਟਾ ਦਿੰਦਾ ਤੇਰੀਆਂ ਹਫਤਾ ਛੁੱਟੀਆਂ।
ਹਾਂਜੀ ਹਾਂ।
ਹਾਂ ਵੀ ਜਸ਼ਨ ਦੇਖ ਲੈ, ਦੋ ਦਿਨ ਆਈ ਤੀ ਹੈਂ।
ਹੂੰ, ਜੀ ਲੱਗਿਆ ਹੋਇਆ ਤਾਂ ਜੀ ਲੱਗਿਆ ਹੋਇਆ ਤਾਂ ਉਹਦਾ।
ਜਸ਼ਨ ਤਾਂ ਮਸੀ ਗਈ। ਹਾਂਜੀ।
ਹੂੰ।
ਹਾਂ
ਉੱਦਣ ਵੀ ਜਾਣਾ ਨੀ ਤੀ ਮੰਨਦੀ, ਕਹਿੰਦੀ ਮੈਂ ਨੀ ਜਾਣਾ ਬੂਆ ਹਜੇ।
ਉਦੋਂ ਮੈਂ ਤੈਂ ਫੋਨ ਕਰਾਇਆ ਤਾ ਵੀ ਪੇਪਰ ਹੈ।
ਉਹ ਆਪੇ ਕਹਿੰਦੀ ਕਹਿੰਦੀ ਬੂਆ ਪਾਪਾ ਨੂੰ ਪੁੱਛਿਓ ਫੋਨ ਕਰਕੇ, ਪੇਪਰ ਦਾ ਨੀ ਅੱਜ ਮੇਰਾ।
ਹੂੰ ਹੂੰ
ਹਾਂ, ਫਿਰ ਜਦ ਉਹਨੇ ਕਰਿਆ ਫਿਰ ਹੈਗਾ ਹੀ ਅਗਮ ਦਾ ਤਾਂ ਦੂਸਰੇ ਦਿਨ।
ਮੈਂ ਕਹਿੰਦਾ ਅੱਠ ਦਿਨ ਲੱਗੀ ਸੱਤ।
ਹਾਂ, ਉਹ ਅਠਾਈ ਤਰੀਕ ਦੀ ਆਈ ਹੋਈ ਸੀ, ਸੱਤ ਤਰੀਕ ਨੂੰ ਗਈ ਹੈ।
ਹਾਂਜੀ ਲਾ ਗਈ ਜਾਂਦੀ।
ਚੱਲ ਜਸ਼ਨ ਦਾ ਆਪਣੀ ਭੂਆ ਕੋਲ ਕਰ ਗਈ ਭਾਂਗਾ ਪੂਰਾ ਖਾ ਗਈ, ਬੱਕਰੇ ਬੁਲਾ ਗਈ। ਭਾਣਜਾ ਕਿੱਧਰ ਆ ਸਾਡਾ?
ਸਕੂਲ ਗਿਆ ਹੋਇਆ।
ਉਹ ਦੇਖ ਬਾਈ ਇੱਧਰ ਸਾਗ ਚੱਲ ਰਿਹਾ ਚੁੱਲ੍ਹੇ ਭਰਾ ਦੇਖੋ। ਇੱਕ ਨਾ ਕਹਿੰਦੇ ਘਰ ਦੀਆਂ ਚੀਜ਼ਾਂ ਖਾਓ, ਕੁਛ ਮੰਗਲ ਹੋ ਜਾਓ ਹਨਾ।
ਹੂੰ।
ਮੈਂ ਕਹਿੰਦਾ ਹੁਣ ਮੈਂ ਤਾਂ ਇੱਥੇ ਐਂ ਕਰ, ਅੰਦਰ ਨਹੀਂ ਜਾਣਾ ਹਰਜੀਤ ਗੁਰੇ, ਇੱਥੇ ਹੀ ਬੈਠਦੇ ਆ, ਧੁੱਪ ਆਈ ਹੋਈ ਆ, ਠੀਕ ਨੀ?
ਹਾਂਜੀ। ਹਾਂਜੀ ਹਾਂ, ਧੁੱਪ ਆਈ ਵੀ ਸੋਹਣੀ। ਅੰਦਰ ਤਾਂ ਠੰਡ ਚੜੂਗੀ।
ਹਾਂ ਆ ਫੜ ਭਾਈ ਆਪਣੀ ਅਮਾਨਤ ਕੁੜੀ ਹੈ। ਹਾਂ ਲੋਹੜੀ ਕਾ ਸੰਧਾਰਾ ਲਿਆਇਆ ਵੀਰਾ, ਲੋਹੜੀ ਕਾ ਸੰਧਾਰਾ ਲਿਆਇਆ ਹੈਂ। ਗਾ ਦੇ ਮੜਾ ਜਾ। ਚੱਲ ਕੋਈ ਨਹੀਂ, ਰਖਾਇਆ ਅੰਦਰ ਹੱਥ ਤੇ ਔਖੀ ਨਾ ਹੋਵੇ।
ਕੋਈ
ਬਣਾ ਲਿਓ ਚਾਹ। ਚਲੋ ਬਾਈ ਲੱਗੇ ਵੇ ਆਪਣੇ ਆਪਣੇ ਕੰਮੀ। ਤੇ ਬਾਕੀ ਸੂਰਜ ਉਰੇ ਵੀ ਸੋਹਣਾ ਚਲੋ ਭਾਈ, ਜਾਣ ਦੀ ਤਿਆਰੀ। ਇੱਧਰ ਮਾਸੜ ਜੀ ਵੀ ਆ ਕਿਤੇ। ਸਤਿ ਸ਼੍ਰੀ ਅਕਾਲ ਜੀ। ਮਾਸੀ ਆਈ ਹੋਣੀ ਹਲੇ ਬਾਈ ਰੋਪੜ।
ਮੰਮੀ ਗਏ ਹੋਏ ਰੋਪੜ।
ਠੀਕ ਨੀ? ਹਾਂਜੀ। ਲੋ ਬਾਈ, ਸਰਦਾਰ ਸਾਹਿਬ ਆਏ ਖੇਤ ਤੇ ਵੀ ਆਇਆਂ ਨੂੰ ਅੱਧਾ ਘੰਟਾ ਹੋ ਗਿਆ, ਸਾਨੂੰ ਵੀ ਦੋ ਘੰਟੇ ਲੱਗ ਗਏ। ਤੇ ਹੁਣ ਸਾਡੀਆਂ ਜਿਹੜੀਆਂ ਕਹਿੰਦੇ ਵੀ ਹੁੰਦੇ ਪਿੱਛੇ ਜਿਹੜੀਆਂ ਜ਼ਿੰਮੇਵਾਰੀਆਂ, ਸਕੂਲ ਦਾ ਟਾਈਮ ਹੋ ਗਿਆ ਉਹਨਾਂ ਦਾ ਆਉਣ ਦਾ।
ਹਾਂਜੀ।
ਪੰਮੂ ਨੇ ਤਾਂ ਆ ਜਾਣਾ ਜਾਂਦੇ ਨੂੰ, ਸੋ ਇਸ ਕਰਕੇ ਚਲੋ ਫਿਰ ਠੀਕ ਹੈ ਜੀ, ਮਾਰਿਓ ਗੇੜਾ ਤੁਸੀਂ ਵੀ। ਸਾਹਿਬ ਤਾਂ ਗੇੜਾ ਮਾਰੀ ਜਾਂਦੇ ਆ ਹੈਂ। ਚਲੋ ਫਿਰ, ਚਲੋ ਚਲੋ, ਓਕੇ, ਚਲੋ ਬਾਈ।
ਚਲੋ। ਆਹ ਸਾਗ ਲੈ ਜੀ।
ਇੱਧਰ ਬਾਈ ਲਿਆ ਲਿਆ ਸਾਗ ਜਾਣ ਲੱਗਿਆ ਨੂੰ। ਦੇਖੋ ਬਾਈ, ਆਹ ਚੀਜ਼ ਆ, ਇੱਕ ਨਾ ਪਿਆਰ ਚਾਹੀਦਾ ਸਾਰੇ ਚ। ਲੈ ਫੜ ਸਰਦਾਰਨੀ, ਦੇਖਿਆ ਫਿਰ ਨਣਦ ਕੋਲ ਆਈ, ਆਈ ਦਾ ਫਾਇਦਾ ਹੋਇਆ ਕਿ ਨਹੀਂ?
ਹਾਂਜੀ ਹਾਂ।
ਗਰਮ ਗਰਮ ਸਾਗ ਦੇ ਦਿੱਤਾ ਹੈ ਨਾ।
ਤੜਕ ਲਾਣਾ।
ਹਾਂ ਲੋ ਬਾਈ, ਭੈਣ ਦੇ ਵੀ ਨਣਦ ਆਈ ਵੀ ਆ, ਉਧਰ ਦੀ ਡਿਊਟੀ ਸਾਗ ਪਰ ਲੱਗੀ ਵੀ ਤੀ, ਕਿਉਂਕਿ ਸੱਟ ਵੱਜੀ ਵੀ ਹੱਥ ਪਰ, ਸੋ ਇਸ ਕਰਕੇ। ਚਲੋ ਹੁਣ ਆਪਣੇ ਦੋ ਤਿੰਨ ਦਿਨ ਰਹਿ ਗਏ ਕਿ ਟਾਂਕੇ ਖਿਲਾਉਣ ਦੇ। ਚਲ ਕੋਈ ਨਹੀਂ, ਫਿਰ ਜਾਂਦੇ। ਚਲੋ ਫਿਰ, ਚਲੋ ਜੀ, ਚੱਲਦੇ ਆ, ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ। ਤਦ ਤੱਕ ਦੇ ਲਈ ਵੀ ਸਤਿ ਸ਼੍ਰੀ ਅਕਾਲ। ਆ ਲਓ, ਉਹ ਦੇਖੋ ਬਾਈ ਅਮਰੂਦ ਪਰ ਇਹ ਇਹ ਆ ਦੇਖੋ ਆਇਆ ਵਾ, ਉਹ ਦੇਖੋ ਬਾਈ ਖਾਣ ਹੈਂ ਲੰਘ ਗਿਆ। ਚਲੋ ਠੀਕ ਆ, ਚਲੋ ਫਿਰ ਠੀਕ ਆ, ਓਕੇ ਬਾਏ, ਟਾਟਾ, ਓਕੇ।